ਨਾ ਸ਼ਰਮਾ ਹੋ ਸਿੰਮੋੜਕ ਕੋਲ ਨਹੀਂ ਭਾਜੀ ਹਾਂ ਕਿ ਕੀ ਮੁਸ਼ਕਲ ਆ ਰਹੀ ਹੈ ਮੁਸ਼ਕਲ ਭਾਜੀ ਆਪਣੇ ਕੰਮ ਤਰਾਨੀ ਕੋ ਡੀਫੂ ਵਾਲਾ ਹੈਗਾ ਏ ਉਹ ਉਹ ਕਹਿੰਦੇ ਕਾਰਡ ਉਧਰ ਚਲ ਜਣੇ ਪਰ ਉਹ ਕੋਈ ਕਾਰਵਾਈ ਨਹੀਂ ਚੁੱਕਣ ਦੇ ਜੀ ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ 2.5 ਮਹੀਨੇ ਹੋ ਗਏ ਭਾਜੀ ਕਣਕ ਦਾ ਕੋਈ ਪ੍ਰੋਸੀਜਰ ਨਹੀਂ ਆ ਰਿਹਾ ਇਹ ਨਾ ਜਾਂ ਮੇਰੀ ਪ੍ਰਸ਼ਾਸਨ ਕੋਈ ਕੀ ਮੰਗ ਕਰਦੇ ਹਾਂ ਅਸੀਂ ਮੰਗੇ ਕਿ ਕਿਤੀ ਜਾਵੇ ਸਾਡੀ ਕਣਕ ਆਵੇ ਸਾਡੇ ਘਰ ਜਗਨਦੀ ਕਲੋਨੀ ਚ ਮੇਰਾ ਘਰ ਹੈਗਾ ਜੀ ਸਾਨੂੰ ਮੁਸ਼ਕਲ ਆ ਰਹੀ ਪਿਛਲੇ 2.5 ਮਹੀਨੇ ਤੋਂ ਕਣਕ ਨਹੀਂ ਮਿਲਦੀ ਪਈ ਬੜੀ ਮੁਸ਼ਕਲ ਆ ਰਹੀ ਹੈ ਇਸਾਂ ਨੂੰ ਸਾਡੇ ਕਣਕ ਦਵਾਈ ਜਾਵੇ ਕੀ ਕਣਕ ਨੂੰ ਕਿਉਂ ਨਹੀਂ ਮਿਲਦੀ ਕੀ ਕਾਰਨ ਹੈ ਇਹ ਉਹਨਾਂ ਦਾ ਕਾਰਨ ਇਹ ਹੀ ਹੈ ਕਿ ਇੱਕ ਪਿੱਛੋਂ ਹੀ ਨ ਕਣਕ ਉਹ ਦਿੰਦੇ ਪਏ ਤੇ ਸਾਨੂੰ ਅੱਗੇ ਉਹ ਮਿਲਦੀ ਨਹੀਂ ਪਈ ਜੇ ਪਿੱਛੋਂ ਮਿਲੇਗੀ ਤੇ ਸਾਨੂੰ ਅੱਗੇ ਮਿਲੇਗੀ ਨਾ ਅੱਜ ਦੀ ਪ੍ਰਸ਼ਾਸਨ ਕੋਈ ਕੀ ਮੰਗ ਕਰਦੇ ਕੋਈ ਨਹੀਂ ਪਏ ਕਣਕ ਉਥੋਂ ਅੱਜ ਕੋਈ ਕੀ ਮੰਗ ਕਰਦੇ ਐਸੇ ਇਹੀ ਮੰਗ ਕਰਨਾ ਹੈ ਕਿ ਜਿਹੜਾ ਸਾਡਾ ਹੱਕ ਮਿਲਦਾ ਜਾਏਗਾ ਕਣਕ ਹੈਗੀ ਉਹ ਸਾਨੂੰ ਦਿੱਤੀ ਜਾਵੇ ਟਾਈਮ ਸਿਰ ਇਸ ਦਫ਼ਤਰ ਹੈ ਕੀ ਮਾਮਲਾ ਹੈ ਮੇਰਾ ਨਾਮ ਪੀਰਤ ਸਿੰਘ ਹੈ ਜੀ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਆ ਇਹ ਸਾਡੇ ਇਲਾਕੇ ਦੇ ਵਾਸੀ ਨੇ ਸਾਡੇ ਇਲਾਕੇ ਦੀ ਜਿਹੜੀ ਦੀਪੂ ਹੋੜ ਰਿਆ ਬੀਬੀ ਕਾਂਤਾ ਰਾਣੀ ਉਹ ਪਿਛਲੇ ਸਮੇਂ ਤੋਂ ਜਿਹੜਾ ਕਣਕ ਦਾ ਕੋਟਾ ਉਹ ਨਹੀਂ ਚੁੱਕਦੇ ਪਏ ਕਿਉਂਕਿ ਉਹਨਾਂ ਦੇ ਕੋਲ ਕੋਈ ਦੁਕਾਨ ਨਹੀਂ ਹੈ ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਨੇ ਆ ਕਿ ਜਾਂ ਤਾਂ ਉਹ ਆਪਣਾ ਕੋਟਾ ਆਪਣੀ ਦੁਕਾਨ ਕਿਸੇ ਉਚਿਤ ਜਗ੍ਹਾ ਤੇ ਖੋਲੇ ਸਾਡਾ ਜਿਹੜਾ ਕਣਕ ਦਾ ਕੋਟਾ ਆ ਸਾਨੂੰ ਜਿਹੜਾ ਰਾਚਣਿਆ ਮਿਲਣਾ ਚਾਹੀਦਾ ਜੋ ਨਹੀਂ ਕਰ ਸਕਦੇ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਸਾਡਾ ਜਿਹੜੇ ਕਾਰਡ ਨੇ ਉਹ ਕਿਸੇ ਹੋਰ ਢੀਪੂ ਤੇ ਅਡਜਸਟ ਕਰ ਦਿੱਤੇ ਜਾਣ ਕਣਕ ਮਿਲਦੀ ਨਹੀਂ ਪਈ ਜੀ ਕਿੰਨਾ ਚਿਰ ਹੋ ਗਿਆ ਇਹ ਪਿਛਲੇ ਮਹੀਨੇ ਤੋਂ ਪਿਛਲੇ ਕੋਟਾ ਜਿਹੜਾ ਨਹੀਂ ਚੁੱਕਦੇ ਪਏ ਢੋੜਾ ਕਿੰਨੇ ਹੋ ਗਏ ਹਾਂਜੀ ਸਾਡੀ 2 ਢਾਈ ਮਹੀਨੇ ਹੋ ਗਏ ਆ ਉਹ ਕੋਟਾ ਚੁੱਕਦੇ ਹੀ ਨਹੀਂ ਪਏ ਬਾਕੀ ਢੀਪਮਾੜੇ ਜਿਹੜੇ ਆ ਉਹਨਾਂ ਨੇ ਸਾਰਿਆਂ ਨੇ ਕਣਕ ਵੰਡ ਦਿੱਤੀ ਆ ਪਰ ਸਾਡੇ ਜਿਹੜੇ ਆ ਇਹ ਚੁੱਕਦੇ ਨਹੀਂ ਤੇ ਵੰਡਦੇ ਨਹੀਂ ਪਏ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਸਾਨੂੰ ਸਾਡਾ ਹੱਕ ਦਵਾਇਆ ਜਾਵੇ ਅਸੀਂ ਇਹ ਬਹੁਤ ਇਲਾਕੇ ਦੇ ਗਰੀਬ ਲੋਕ ਆ ਜਿਨ੍ਹਾਂ ਨੂੰ ਇਹ ਰਾਸ਼ਨ ਇਹਨਾਂ ਨੂੰ ਮਿਲਣਾ ਚਾਹੀਦਾ ਬੇਨਤੀ ਕਰਾਂਗੇ ਜੇ ਸਰਕਾਰ ਨੇ ਪ੍ਰਸ਼ਾਸਨ ਨੇ ਸਾਡੀ ਇਹ ਬੇਨਤੀ ਮਨਜ਼ੂਰ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੋਈ ਸਖਤ ਫੈਸਲਾ ਲੈਣ ਦੇ ਵਿੱਚ ਵੀ ਕੋਈ ਗੁਰੇਜ਼ ਨਹੀਂ ਹੋਵੇਗਾ ਇਹਦੀ ਜ਼ਿੰਮੇਵਾਰੀ ਜੜੀ ਆ ਉਹ ਪ੍ਰਸ਼ਾਸਨ ਤੇ ਹੋਵੇਗੀ ਇਹਨਾਂ ਲੋ ਜੋ ਵੀ ਸ਼ਿਕਾਇਤ ਆ ਜਾਂ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ ਉਹਦੇ ਸੰਬੰਧੀ ਇਹਨਾਂ ਨੇ ਮੰਗ ਪੱਤਰ ਦਿੱਤਾ ਵਾ ਤੇ ਜੋ ਮੰਗ ਪੱਤਰ ਦੇ ਵਿੱਚ ਜੋ ਇਹਨਾਂ ਨੂੰ ਤਕਲੀਫਾਂ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਊਗਾ